ਬਹੁਤ ਵਧੀਆ ਖੁੱਲ੍ਹਦਾ ਪਿਆ ਜੀ।
ਹਾਂਜੀ।
ਬਹੁਤ ਨਜ਼ਾਰਾ ਆ। ਜੇ ਖੁੱਲ੍ਹ ਜੇ ਤਾਂ ਇਹਦੇ ਨਾਲ ਰੀਸ ਕੋਈ ਨਹੀਂ ਗੀ।
ਅੱਛਾ।
ਕਿਉਂਕਿ ਆਪਾਂ ਜਿਹੜਾ ਚੰਡੀਗੜ੍ਹ ਰੂਟ ਨੂੰ ਜਾਣਾ, ਜਮਾਲਪੁਰ ਨੂੰ ਜਾਣਾ, ਆਪਾਂ ਨੂੰ ਬਹੁਤ ਆਸਾਨ ਹੋਊਗਾ। ਜਿਹੜਾ ਆਪਾਂ ਬਸਤੀ ਜਾਮ ਵਿੱਚ ਫਸਦੇ ਆ, ਉਹ ਨਹੀਂ ਫਸਾਂਗੇ।
ਅੱਛਾ ਜੀ।
ਤੇ ਰਾਹੋਂ ਰੋਡ ਤੋਂ ਸਿੱਧਾ ਆਪਾਂ ਜਮਾਲਪੁਰ ਚੰਡੀਗੜ੍ਹ ਰੋਡ ਨੂੰ ਸਿੱਧਾ ਸਿਲੈਕਟ ਕਰਾਂਗੇ।
ਅੱਛਾ, ਇਹ ਰਸਤਾ ਪਹਿਲਾਂ ਵੀ ਖੁੱਲ ਜਾਣਾ ਚਾਹੀਦਾ ਸੀ।
ਖੁੱਲ ਜਾਣਾ ਚਾਹੀਦਾ ਸੀ। ਗਲਤੀ ਆ ਲੋਕਾਂ ਦੀ ਜਿਹੜੇ ਨਹੀਂ ਖੁੱਲਣ ਦਿੰਦੇ।
ਜਿਹੜਾ ਅੱਜ ਟ੍ਰੈਫਿਕ ਦੀ ਸਮੱਸਿਆ ਵਾ, ਸਭ ਤੋਂ ਵੱਡੀ ਸਮੱਸਿਆ ਟ੍ਰੈਫਿਕ ਦੀ ਆ ਅੱਜ, ਮਤਲਬ ਕਿ ਪੂਰੇ, ਮਤਲਬ ਕਿ ਖਾਸ ਕਰਕੇ ਲੁਧਿਆਣੇ ਦੀ ਗੱਲ ਕਰਦੇ ਆ, ਕਿਉਂਕਿ ਮਤਲਬ ਕਿ ਅੱਜ ਸਨਅਤੀ ਸ਼ਹਿਰ ਆ, ਇਸ ਕਰਕੇ ਵੱਡੀ ਸਮੱਸਿਆ ਆ ਰਹੀ ਆ। ਉਹਦੇ ਕਰਕੇ ਅੱਜ ਥਾਂ ਥਾਂ ਤੇ ਟ੍ਰੈਫਿਕ ਜਾਮ ਹੋ ਰਹੀ ਆ। ਜਿਹੜਾ ਕੰਮ 10 ਮਿੰਟ 'ਚ ਹੋਣਾ, ਉਹ 2-2, 4-4 ਘੰਟੇ ਦਿਹਾੜੀ ਦਿਹਾੜੀ ਖਰਾਬ ਹੋ ਰਹੀ ਆ। ਉਹਦੇ ਕਰਕੇ ਅੱਜ ਬਸਤੀ ਚੌਂਕ ਜਿਹੜਾ ਜਾਮ ਲੱਗਦਾ, 2-2 ਘੰਟੇ, 3-3 ਘੰਟੇ ਜਾਮ ਲੱਗਦਾ ਵਾ, ਲੋਕ ਫਸਦੇ ਨੇ, ਸਵੇਰੇ ਵੀ ਜਾਂਦੇ ਵੀ, ਸ਼ਾਮ ਨੂੰ ਜਾਂਦੇ ਵੀ। ਉਹਦੇ ਕਰਕੇ ਇਹ ਰਸਤਾ ਸ਼ਾਰਟਕਟ ਰਸਤਾ ਕੱਢ ਰਹੇ। ਇਸ ਰਸਤਾ ਨਿਕਲਣ ਨਾਲ ਔਰ ਲੋਕ ਚਾਹੁੰਦੇ ਨੇ, ਲੋਕਾਂ ਦੀ ਰਾਏ ਲਓ ਜਾ ਕੇ, ਬਲਕਿ ਰਾਹੋਂ ਰੋਡ ਤੋਂ ਜਾ ਕੇ ਲੋਕਾਂ ਦੀ ਰਾਏ ਲਓ, ਇੱਧਰਲੇ ਪਾਸਿਓਂ ਰਾਏ ਲਓ, ਕਿਉਂਕਿ ਇੱਧਰ ਵੀ ਕਾਰਖਾਨੇ ਨੇ, ਇੱਧਰ ਵੀ ਕਾਰਖਾਨੇ ਨੇ। ਇੱਧਰੋਂ ਲੋਕ ਉੱਧਰ ਜਾਂਦੇ ਨੇ, ਉੱਧਰੋਂ ਲੋਕ ਇੱਧਰ ਆਉਂਦੇ ਨੇ। ਉਹ ਜਾਏ ਜੇ ਇਹ ਰਸਤਾ ਨਹੀਂ ਹੈਗਾ ਤਾਂ ਬਸਤੀ ਚੌਂਕ ਜਾਮ ਡੇਢ ਡੇਢ ਘੰਟਾ ਜਾਮ 'ਚ ਫਸਦੇ ਨੇ। ਔਰ ਇਹਦੇ ਨਾਲ ਜੇ ਆਪਾਂ ਮਤਲਬ ਕਿ 32 ਸੈਕਟਰ ਜਾਣਾ, ਸਮਰਾਲਾ ਚੌਂਕ ਜਾਣਾ, ਜਮਾਲਪੁਰ ਜਾਣਾ, ਸਿਰਫ 5 ਮਿੰਟ ਦਾ ਰਸਤਾ। ਜੇ ਆਪਾਂ ਬਸਤੀ ਘੁੰਮ ਕੇ ਜਾਣਾ, ਉਹ ਘੱਟੋ ਘੱਟ 2-2 ਘੰਟੇ ਉੱਥੇ ਜਾਮ 'ਚ, 3-3 ਘੰਟੇ ਮਤਲਬ ਕਿ ਉੱਥੇ ਪਹੁੰਚਣ ਨੂੰ ਲੱਗਦੇ ਨੇ। ਇਸ ਕਰਕੇ ਮੈਂ ਤਾਂ ਲੋਕਾਂ ਦੀ ਸੋਚ, ਲੋਕ ਕਹਿੰਦੇ ਸੀਗੇ ਇਹ, ਮੈਂ 2000 ਜਦੋਂ 12 ਦੇ ਵਿੱਚ ਕੌਂਸਲਰ ਬਣਿਆ ਸੀ, ਉਦੋਂ ਵੀ ਲੋਕਾਂ ਦੀ ਰਾਏ ਸੀ, ਲੋਕ ਕਹਿੰਦੇ ਸੀ ਇਹ ਰਸਤਾ ਕੱਢੋ ਤਾਂ ਕਿ ਜਾਮ 'ਚ ਬਚੀਏ। ਅੱਜ ਕਿੰਨਾ ਜਾਮ ਹੋ ਗਿਆ। ਜੇ ਅੱਜ ਅਸੀਂ ਰਸਤਾ ਨਾ ਕੱਢਿਆ ਤੇ ਆਉਣ ਵਾਲੇ ਜਿੰਨੀ ਟ੍ਰੈਫਿਕ ਵੱਧ ਰਹੀ ਆ ਤੇ ਸਾਨੂੰ ਜੀਣਾ ਔਖਾ ਹੋ ਜਾਊਗਾ। ਸਾਨੂੰ ਮਤਲਬ ਕਿ ਜਿਹੜਾ 10 ਮਿੰਟ ਦਾ ਕੰਮ ਆ, ਉਹ 2-2 ਦਿਨ ਲੱਗਣਗੇ ਉਹ ਕੰਮ ਕਰਨ ਨੂੰ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਸਾਰੇ ਲੋਕਾਂ ਦੀ ਰਾਏ ਲਓ, ਲੋਕ ਜਿਹੜੀ ਸੋਚ ਆ ਉਹ ਅਸੀਂ ਕਰ ਰਹੇ ਹਾਂ।
ਠੀਕ ਹੈ।